ਅਜਿਹੇ ਗੁਣ ਸ਼ਾਇਦ ਹੀ ਕਿਸੇ ਯੋਧੇ ਦੇ ਵਿੱਚ ਮਿਲਦੇ ਹੋਣ। ਤਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਚੌਦਾਂ ਜੰਗਾਂ ਲੜੀਆਂ ਅਤੇ ਉਹ ਸਾਰੇ ਦੀਆਂ ਸਾਰੀਆਂ ਜਿੱਤੀਆਂ। ਤਾਂ ਉਹਨਾਂ ਵਿੱਚ ਜਿਹੜੀਆਂ ਤੇਰਾਂ ਜੰਗਾਂ ਹੈਗੀਆਂ, ਉਹ ਪਹਾੜੀ ਰਾਜਿਆਂ ਨਾਲ ਲੜੀਆਂ, ਜਿਹੜੇ ਹਿੰਦੂ ਰਾਜੇ ਸੀਗੇ ਤੇ ਜਿਹੜੇ ਇਸ ਗੱਲ ਦੇ ਖਿਲਾਫ ਸੀ ਕਿ ਇਹ ਜਿਹੜੇ ਗੁਰੂ ਗੋਬਿੰਦ ਸਿੰਘ ਆ, ਇਹ ਨਿੱਕੀਆਂ ਸੁੱਕੀਆਂ ਜਾਤਾਂ ਨੂੰ ਇੱਕ ਪੰਗਤ, ਇੱਕ ਸੰਗਤ, ਇੱਕ ਥਾਂ ਬੈਠ ਕੇ ਸਾਰਿਆਂ ਨੂੰ ਇਕੱਠਾ ਜਿਹੜਾ ਅੰਮ੍ਰਿਤ ਛਕਾਉਂਦਾ ਹੈਗਾ, ਤਾਂ ਇਹ ਬਹੁਤ ਗਲਤ ਕਰ ਰਿਹਾ, ਸਨਾਤਨੀ ਧਰਮ ਦੇ ਖਿਲਾਫ ਆ, ਇਹ ਹਿੰਦੂ ਧਰਮ ਦੇ ਖਿਲਾਫ ਹੈਗਾ, ਵਰਨ ਵਿਵਸਥਾ ਦੇ ਖਿਲਾਫ ਹੈਗਾ। ਇਸ ਲਈ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਵੀ ਕਿ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਆ, ਬਸ਼ਰਤ ਇਹ ਹੈ ਕਿ ਤੂੰ ਸਾਨੂੰ ਇਹਨਾਂ ਨਾਲੋਂ ਅਲੱਗ ਅੰਮ੍ਰਿਤ ਛਕਾ। ਤਾਂ ਗੁਰੂ ਨੇ ਕਿਹਾ, ਨਹੀਂ, ਮੈਂ ਇਹਨਾਂ ਲੋਕਾਂ ਕਰਕੇ ਇਨਹੀਂ ਕਿਰਪ ਚਲੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ, ਇਨਹੀਂ ਕੋ ਸਰਦਾਰ ਬਨਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਜਿਹੜਾ ਹੈਗਾ ਆਪਣੀ ਫੌਜਾਂ ਦਾ ਚੀਫ ਕਮਾਂਡਰ ਬਣਾਇਆ, ਜਿੱਥੇ ਉਹ ਬਹੁਤ ਵੱਡੇ ਯੁੱਧ ਨੀਤੀ ਦੇ ਮਾਹਰ ਸੀ, ਉੱਥੇ ਉਹ ਖੁਫੀਆ ਵਿਭਾਗ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਸਥਾਪਿਤ ਕੀਤਾ ਸੀਗਾ, ਉਹਦੇ ਵੀ ਮੁਖੀਆ ਸੀ ਉਹ। ਸਾਰੀ ਜਿਹੜੀ ਜਾਣਕਾਰੀ ਆ, ਬਾਬਾ ਜੀਵਨ ਸਿੰਘ ਜਿਹੜਾ ਸੀਗਾ, ਉਹ ਦੁਸ਼ਮਣ ਦੀਆਂ ਫੌਜਾਂ ਬਾਰੇ, ਦੁਸ਼ਮਣ ਦੇ ਹਥਿਆਰਾਂ ਬਾਰੇ, ਉਹਦੀ ਰਣਨੀਤੀ ਬਾਰੇ, ਕਿਸ ਤਰ੍ਹਾਂ ਹਮਲਾ ਕਰਨਾ, ਉਹ ਸਾਰਾ ਕੁਝ ਜਿਹੜਾ ਹੈਗਾ ਬਾਬਾ ਜੀਵਨ ਸਿੰਘ ਕੋਲੇ ਜ਼ਰੂਰ ਸੀਗਾ। ਅਤੇ ਜਿਹੜਾ ਰਣਜੀਤ ਰਣਜੀਤ ਨਗਾਰਾ ਸੀ, ਉਹਦਾ ਮੁੱਖ ਨਗਾਰਚੀ ਜਿਹੜਾ ਜਿਹਦੇ ਨਾਲ ਬਾਈ ਧਾਰ ਦੇ ਰਾਜੇ ਕੰਬ ਜਾਂਦੇ ਸੀਗੇ, ਜਦੋਂ ਬਾਬਾ ਜੀਵਨ ਸਿੰਘ ਉਸ ਨਗਾਰੇ ਚੋਟ ਮਾਰਦਾ ਸੀਗਾ ਤੇ ਪਹਾੜੀ ਰਾਜੇ ਜਿਹੜੇ ਸੀਗੇ ਉਹ ਕੰਬ ਜਾਂਦੇ ਸੀ, ਡਰ ਜਾਂਦੇ ਸੀ ਕਿ ਗੁਰੂ ਗੋਬਿੰਦ ਸਿੰਘ ਦੀ ਤਾਕਤ ਵੱਧ ਰਹੀ ਆ, ਸਾਡੇ ਰਾਜ ਨੂੰ ਖਤਰਾ ਹੈਗਾ। ਇਸ ਲਈ ਉਹਨਾਂ ਨੇ ਗੁਰੂ ਗੁਰੂ ਸਾਹਿਬਾਨ ਦਾ ਵਿਰੋਧ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਗੁਰੂ ਦੇ ਨਾਲ ਜੰਗਾਂ ਲੜੀਆਂ ਤੇ ਜਿਹੜੀ ਆਖਰੀ ਜੰਗ ਹੋਈ ਹੈਗੀ ਆ, ਬਾਬਾ ਜੀਵਨ ਸਿੰਘ ਪਹਾੜੀ ਰਾਜੇ ਅਤੇ ਉਸ ਲੜਾਈ ਦੇ ਵਿੱਚ ਜਿਹੜੀ ਚਮਕੌਰ ਦੀ ਜਿਹੜੀ ਲੜਾਈ, ਚਮਕੌਰ ਦੀ ਗੜ੍ਹੀ ਤੇ ਕੱਚੀ ਗੜ੍ਹੀ ਦੇ ਵਿੱਚ ਲੜਾਈ ਲੜੀ ਗਈ। ਇੱਕ ਪਾਸੇ ਦਸ ਲੱਖ ਫੌਜਾਂ, ਜਿਹਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ, ਮੁਗਲਾਂ ਦੀਆਂ ਫੌਜਾਂ, ਤੇ ਦੂਸਰੇ ਪਾਸੇ ਚਾਲੀ ਸਿੰਘ, ਦੋ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ, ਦੋ ਸਾਹਿਬਜ਼ਾਦੇ ਜਿਹੜੇ ਸੀ ਉਹ ਬਾਬਾ ਜੀਵਨ ਸਿੰਘ ਦੇ। ਉਸ ਜੰਗ ਦੇ ਵਿੱਚ ਜਿਹੜੀ ਲੜਾਈ ਹੋਈ, ਉਸ ਜੰਗ ਦੇ ਵਿੱਚ ਜਿਹੜਾ ਜੋ ਜੌਹਰ ਦਿਖਾਏ, ਜਿਹੜਾ ਗੁਰੂ ਨੇ ਕਿਹਾ ਸੀ ਕਿ ਮੈਂ ਸਵਾ ਲੱਖ ਨਾਲ ਇੱਕ ਇੱਕ ਸਿੰਘ ਲੜਾਉਂਗਾ, ਉਸ ਜੰਗ ਦੇ ਵਿੱਚ ਉਹ ਉਹਨਾਂ ਨੇ ਕਰ ਦਿਖਾਇਆ। ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਾਰੇ ਸਾਹਿਬਜ਼ਾਦੇ, ਉਹਨਾਂ ਦਾ ਪਿਤਾ ਸ਼ਹੀਦ ਹੋਇਆ ਗੁਰੂ ਤੇਗ ਬਹਾਦਰ ਜੀ, ਉਹਨਾਂ ਦੀ ਮਾਤਾ ਗੁਜਰੀ ਗੁਜਰ ਕੌਰ ਜੀ ਸ਼ਹੀਦ ਹੋਏ, ਉਹਨਾਂ ਦੇ ਚਾਰੇ ਜਿਹੜੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ, ਜ਼ੋਰਾਵਰ ਫਤਿਹ ਸਿੰਘ ਉਹ ਫਤਿਹਗੜ੍ਹ ਸਾਹਿਬ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤੇ ਗਏ ਜ਼ਾਲਮ ਨੇ। ਤਾਂ ਉਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਦੇ ਤੇ ਚਾਰ ਸਾਹਿਬਜ਼ਾਦੇ ਸੀਗੇ, ਭਾਈ ਗੁਰਦਿਆਲ ਸਿੰਘ, ਭਾਈ ਗੁਲਜ਼ਾਰ ਸਿੰਘ, ਭਾਈ ਸੁੱਖਾ ਸਿੰਘ, ਭਾਈ ਸੇਵਾ ਸਿੰਘ, ਉਹ ਵੀ ਜੰਗ ਦੇ ਵਿੱਚ ਸ਼ਹੀਦ ਹੋਏ। ਤਾਂ ਉਹਨਾਂ ਦੇ ਜਿਹੜੇ ਪਿਤਾ ਸਦਾਨੰਦ ਜੀ, ਉਹ ਦਿੱਲੀ ਦੇ ਵਿੱਚ ਚਾਂਦਨੀ ਚੌਕ ਸੀਸ ਕਟਾਉਣ ਦੇ ਲਈ ਜਿਹੜਾ ਹੈਗਾ ਉੱਥੇ ਉਹ ਸ਼ਹੀਦ ਹੋਏ। ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਘਰਵਾਲੀ ਮਾਤਾ ਰਾਜ ਕੌਰ, ਮਾਤਾ ਪ੍ਰੇਮੋ, ਉਹਨਾਂ ਦੇ ਸਹੁਰਾ ਸਾਹਿਬ ਭਾਈ ਖਜਾਨ ਸਿੰਘ ਜੋ ਪੱਟੀ ਦੇ ਜੋ ਜੱਟ ਸਿੱਖ ਬਰਾਦਰੀ ਦੇ ਸਨ। ਇਸ ਤਰ੍ਹਾਂ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਬਾਬਾ ਜੀਵਨ ਸਿੰਘ ਦਾ ਤੇ ਪੰਥ ਦੇ ਲੈ ਕੇ ਆਇਆ। ਇਸ ਲਈ ਸਾਨੂੰ, ਸਾਡੇ ਸਮਾਜ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਯੋਧਿਆਂ, ਮਹਾਂਵੀਰਾਂ, ਸੂਰਬੀਰਾਂ ਦੀ ਔਲਾਦ ਆ, ਜਿਨ੍ਹਾਂ ਨੇ ਪੰਥ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਤਾਂ ਇੱਥੇ ਇਕੱਲੀ ਇੱਕ ਬਾਬਾ ਜੀਵਨ ਸਿੰਘ ਦੀ ਨਹੀਂ, ਬਹੁਤ ਸਾਡੇ ਯੋਧੇ ਹੋਏ ਹੈਗੇ ਆ। ਜੇ ਮੈਂ ਗਿਣਾਉਣ ਲੱਗਾ ਤਾਂ ਬਹੁਤ ਸਮਾਂ ਚਾਹੀਦਾ ਹੈਗਾ। ਤਾਂ ਮੈਂ ਕਹਿੰਦਾ ਭਰਿਆ ਪਿਆ ਇਤਿਹਾਸ। ਹਰੀ ਸਿੰਘ ਨਲਵਾ ਸਾਡੇ ਵਿੱਚ ਹੋਇਆ, ਅਕਾਲੀ ਫੂਲਾ ਸਿੰਘ ਸਾਡੇ ਵਿੱਚ ਹੋਇਆ, ਬਾਬਾ ਦੀਪ ਸਿੰਘ ਜਿਨ੍ਹਾਂ ਨੇ ਅੱਸੀ ਸਾਲ ਦੇ ਵਿੱਚ ਖੰਡਾ ਖੜਕਾਇਆ ਸਾਡੇ ਵਿੱਚ ਹੋਇਆ, ਭਾਈ ਰਬਾਊ ਸਿੰਘ ਜਿਨ੍ਹਾਂ ਨੇ ਦਸਵੰਧ ਦਾ ਸਿਰ ਲਾਹਿਆ ਸਾਡੇ ਵਿੱਚ ਹੋਇਆ। ਬਹੁਤ ਕੁਰਬਾਨੀਆਂ ਭਾਈ ਬੂਟਾ ਸਿੰਘ, ਭਾਈ ਲੰਗਰ ਸਿੰਘ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਖਾਸ ਤੌਰ ਤੇ ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰੂੰਗਾ, ਆਪਣੇ ਬੱਚਿਆਂ ਨੂੰ ਆਪਣੇ ਯੋਧਿਆਂ ਦੀਆਂ, ਆਪਣੇ ਸੂਰਬੀਰਾਂ ਦੀਆਂ ਕਹਾਣੀਆਂ ਸੁਣਾਓ, ਤਾਂ ਜੋ ਜਿਹੜਾ ਸਾਡਾ ਸਾਡੇ ਬੱਚੇ ਹੈਗੇ ਆ ਉਹ ਉਹਨਾਂ ਵਿੱਚ ਮਾਣ, ਇੱਕ ਉਹਨਾਂ ਵਿੱਚ ਅਣਖ ਪੈਦਾ ਹੋਵੇ, ਉਹ ਮਾਣ ਮਹਿਸੂਸ ਕਰਨ ਕਿ ਇਹ ਪੰਥ ਸਾਡਾ ਹੈ, ਇਹ ਗੁਰੂ ਗ੍ਰੰਥ ਸਾਹਿਬ ਸਾਡਾ ਹੈ, ਇਹ ਜਿਹੜਾ ਸਿੱਖ ਧਰਮ ਆ ਸਾਡੀਆਂ ਕੁਰਬਾਨੀਆਂ ਨਾਲ ਭਰਿਆ ਪਿਆ। ਇਸ ਲਈ ਮੈਂ ਅੱਜ ਦੇ ਦਿਨ ਤੇ ਜਿਹੜਾ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਿਹੜੇ ਉਹ ਤਿੰਨ ਸੌ ਉੱਨੀਵਾਂ ਉਹਨਾਂ ਦਾ ਜਿਹੜਾ ਦਿਹਾੜਾ ਹੈਗਾ ਸ਼ਹੀਦ ਹੋਣ ਦਾ, ਤਾਂ ਮੈਂ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ, ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੈਗਾ ਤੇ ਸਾਰੀ ਸਿੱਖ ਸੰਗਤ ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ, ਮੈਂ ਉਹਨਾਂ ਨੂੰ ਇਸ ਗੱਲ ਦੀ ਮੈਂ ਵਧਾਈ ਦੇਣਾ ਚਾਹੂੰਗਾ ਕਿ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਹੈਗਾ। ਇਸ ਲਈ ਮੈਂ ਚਾਹੂੰਗਾ ਕਿ ਤੁਸੀਂ ਜਿਹੜੇ ਸਾਰੇ ਅੱਜ ਇੱਥੇ ਆਏ ਹੈਗੇ ਆ, ਆਪਣੇ ਬੱਚਿਆਂ ਨੂੰ ਜ਼ਰੂਰ ਐਜੂਕੇਸ਼ਨ ਕ੍ਰੀਏਟ ਕਰੋ, ਪੜ੍ਹਾਓ ਉਹਨਾਂ ਨੂੰ, ਇਸ ਕਾਬਲ ਬਣਾਓ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਜਿਹੜੇ ਹੈਗੇ ਆ ਨਾਗਰਿਕ ਬਣ ਕੇ ਆਪਣੇ ਪੰਥ ਨੂੰ, ਆਪਣੇ ਵਿਰਸੇ ਨੂੰ ਸੰਭਾਲਣ। ਇਹਦੇ ਵਿੱਚ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।